ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਨਸਾ ਡੀਐਮਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਨਸਾ ਡੀਐਮਸੀ ਮੁਰਦਾਬਾਦ!
ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ! ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ! ਫੂਡ ਮੰਤਰੀ ਮੁਰਦਾਬਾਦ! ਫੂਡ ਮੰਤਰੀ ਹਾਏ ਹਾਏ! ਮਾਨਸਾ ਡੀਸੀ ਹਾਏ ਹਾਏ! ਮਾਨਸਾ ਡੀਸੀ ਮੁਰਦਾਬਾਦ! ਮੰਤਰੀ ਹਾਏ ਹਾਏ! ਸ਼ਰਾਬੀ ਮੁੱਖ ਮੰਤਰੀ ਹਾਏ ਹਾਏ! ਜ਼ੋਰ ਨਾਲ ਪਿੱਟੋ, ਹਾਏ ਹਾਏ! ਸ਼ਰਾਬੀ ਮੁੱਖ ਮੰਤਰੀ ਹਾਏ ਹਾਏ!
ਜਗਸੀਰ, ਕਾਫੀ ਲੰਬੇ ਸਮੇਂ ਤੋਂ ਪ੍ਰਦਰਸ਼ਨ ਕਰ ਰਹੇ ਹੋ ਤੇ ਨਵੀਂ ਇੱਕ ਹੋਰ ਪਾਲਿਸੀ ਪੱਲੇਦਾਰਾਂ ਦੇ ਵਿਰੋਧ ਚ ਲਿਆਂਦੀ ਗਈ ਹੈ, ਕੀ ਕਹੋਗੇ ਇਸ ਬਾਰੇ?
ਅਸੀਂ ਸਭ ਤੋਂ ਪਹਿਲਾਂ ਤਾਂ ਜੀ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਨੇ। ਤੇ ਸਾਡੀ ਮੰਗ ਤਾਂ ਜੀ ਪਿੱਛੇ 7 ਮਹੀਨਿਆਂ ਤੋਂ ਲੈ ਕੇ ਸੰਗਰੂਰ ਦੀ ਧਰਤੀ ਤੇ ਸਾਡਾ ਧਰਨਾ ਲੱਗਿਆ ਹੋਇਆ ਹੈ ਵੀ ਸਰਕਾਰ ਨਾਲ ਸਾਡਾ ਵੋਟਾਂ ਤੋਂ ਪਹਿਲਾਂ ਕਮਿਟਮੈਂਟ ਇਹੋ ਹੋਇਆ ਸੀ ਵੀ ਤੁਹਾਡਾ ਕੰਮ ਤੁਹਾਨੂੰ ਪੱਲੇਦਾਰਾਂ ਨੂੰ ਸਿੱਧਾ ਦਿੱਤਾ ਜਾਊਗਾ, ਜੋ ਕੇਂਦਰ ਸਰਕਾਰ ਦਿੰਦੀ ਹੈ ਵੀ ਉਹੀ ਤੁਹਾਨੂੰ ਸਿੱਧੇ ਰੇਟ ਦਿੱਤੇ ਜਾਣਗੇ, ਵੀ ਠੇਕੇਦਾਰੀ ਨੂੰ ਪਰਾਂ ਕੱਢ ਕੇ ਤੁਹਾਡਾ ਹੱਕ ਤੁਹਾਨੂੰ ਮਜ਼ਦੂਰਾਂ ਨੂੰ ਦਵਾਇਆ ਜਾਊਗਾ। ਅਸੀਂ 2012 ਤੋਂ ਲੈ ਕੇ ਜੀ ਮਤਲਬ ਕਿ ਕਾਰਟਰੇਜ ਤੇ ਲੇਬਰ ਦਾ ਟੈਂਡਰ ਵੱਖਰੋ ਵੱਖਰਾ ਸੀ। ਇਹਨਾਂ ਨੇ, ਆਉਣ ਵਾਲੀ ਸਰਕਾਰ ਨੇ ਸਾਡੇ ਨਾਲ ਕੰਮ ਤਾਂ ਵਾਅਦਾ ਇਹ ਕੀਤਾ ਸੀ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਕੰਮ ਦੇਣ ਦੀ ਬਜਾਏ ਇਹਨਾਂ ਨੇ ਸਾਥੋਂ ਕੰਮ ਖੋਹ ਕੇ ਆਪਦੇ ਪੱਖੋ ਪੱਖੀ ਆਪਦੇ ਲੀਡਰਾਂ ਨੂੰ ਟੈਂਡਰ ਦੇ ਕੇ, ਆਪਦੇ ਚਹੇਤਿਆਂ ਨੂੰ ਟੈਂਡਰ ਦੇ ਕੇ ਵੀ ਮੰਨ ਕੇ ਇੱਕ ਕਲਸਟਰ ਦਾ ਚਾਰ ਚਾਰ ਪੰਜ ਪੰਜ ਕਲਸਟਰ ਬਣਾਏ ਗਏ ਨੇ। ਅਸੀਂ ਇਹ ਪਾਲਿਸੀ ਇਹਨਾਂ ਦੀ ਨਹੀਂ ਚੱਲਣ ਦੇਵਾਂਗੇ। ਜੋ ਸਾਡਾ ਪੱਲੇਦਾਰਾਂ ਦਾ ਕੰਮ ਪੱਲੇਦਾਰਾਂ ਨੂੰ ਦਿੱਤਾ ਜਾਵੇ, ਕਾਰਟਰੇਜ ਦਾ ਕੰਮ ਟਰੱਕ ਯੂਨੀਅਨ ਨੂੰ ਦਿੱਤਾ ਜਾਵੇ, ਵੀ ਜੋ ਸਾਡੇ ਹੱਕ ਬਣਦੇ ਨੇ। ਸਾਡਾ 50 ਬੱਬਨਾ ਜੋ ਰੇਟ ਫਿਕਸ ਕੀਤਾ ਸੀ ਸਰਕਾਰ ਨੇ ਵੀ ਸਾਨੂੰ 50 ਬੱਬ ਰੇਟ ਦਿੱਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਤੇ ਦੂਸਰੀ ਚੇਤਾਵਨੀ ਵੀ ਦਿੰਦੇ ਹਾਂ, ਜੇ ਆਉਣ ਵਾਲੇ ਸਮੇਂ 'ਚ ਸਾਡਾ ਨਾ ਸਰਕਾਰ ਨੇ ਇਹ ਕੰਮ ਕੀਤਾ, ਟੈਂਡਰ ਸਾਡੇ ਵੱਖੋ ਵੱਖਰੇ ਕੀਤੇ, ਰੇਟ ਨਾ ਸਾਨੂੰ 50 ਬੱਬ ਨਾ ਦਿੱਤਾ, ਵੀ ਆਉਣ ਵਾਲੇ ਸਮੇਂ 'ਚ ਅਸੀਂ ਸਮੇਤ ਜਵਾਕਾਂ ਨੂੰ ਲੈ ਕੇ ਅਸੀਂ ਰੋਡਾਂ ਤੇ ਉਤਰਾਂਗੇ। ਰੋਡਾਂ ਤੇ ਉਤਰਨਾ ਸਾਡੀ ਮਜਬੂਰੀ ਹੈ। ਸਾਡੇ ਸੀਨੇ ਨੂੰ ਅੱਗ ਲੱਗੀ ਹੋਈ ਹੈ। ਸਾਡੀ ਲੁੱਟ ਤੇ ਡਾਕਾ ਪੈ ਜਾ ਰਿਹਾ ਜੀ। ਅਸੀਂ ਇਸ ਲੁੱਟ ਤੇ ਡਾਕਾ ਆਪਦੀ ਮਜ਼ਦੂਰੀ ਤੇ ਨਹੀਂ ਪੈਣ ਦੇਵਾਂਗੇ।
ਸ਼ਿੰਦੇ ਬਾਈ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਰੋਡ ਵੀ ਜਾਮ ਕੀਤਾ ਗਿਆ, ਕੀ ਕਹੋਗੇ, ਕੀ ਮੰਗਾਂ ਨੇ?
ਸਾਡੀ ਜੀ ਇੱਕੋ ਇੱਕ ਮੰਗ ਹੈ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਜਿਹੜੇ ਤੁਸੀਂ ਸਾਡੀ ਆਵਾਜ਼ ਬੁਲੰਦ ਕਰਨ ਵਾਸਤੇ ਤੁਹਾਡਾ ਧੰਨਵਾਦ। ਦੂਜਾ, 7 ਮਹੀਨੇ ਹੋ ਗਏ ਸਾਨੂੰ ਸੰਗਰੂਰ ਦੀ ਧਰਤੀ ਤੇ ਧਰਨਾ ਲਾਏ ਨੂੰ। ਮਾਨਸਾ ਜ਼ਿਲ੍ਹੇ ਤੋਂ ਇਹ ਧਰਨਾ ਸਟਾਰਟ ਕੀਤਾ ਸੀ ਤੇ ਸੰਗਰੂਰ ਦੀ ਧਰਤੀ 7 ਮਹੀਨੇ ਹੋ ਗਏ ਧਰਨਾ ਲਾਏ ਨੂੰ। ਸਾਡੀ ਇੱਕੋ ਇੱਕ ਲੜਾਈ ਹੈ, 35 ਸਾਲਾਂ ਤੋਂ ਜੋ ਠੇਕੇਦਾਰੀ ਸਿਸਟਮ ਇੱਕ ਵੀ ਜੋ ਕੇਂਦਰ ਸਰਕਾਰ 50% ਦੇ ਨਾਲ ਅੱਜ ਰੇਟ ਦੇ ਰਿਹਾ ਹੈ, ਵੀ ਸਾਨੂੰ ਸਿੱਧੇ ਰੇਟ ਫਿਕਸ ਕਰਕੇ ਠੇਕੇਦਾਰ ਨੂੰ ਸਾਈਡ ਤੇ ਕਰਕੇ ਸਾਨੂੰ ਸਾਡਾ ਮਿਹਨਤਨਾਮਾ ਸਿੱਧਾ ਸਾਡੇ ਖਾਤਿਆਂ 'ਚ ਪਾਇਆ। ਇੱਕੋ ਇੱਕ ਲੜਾਈ ਹੈ।
ਹੁਣ ਨਵੀਂ ਪਾਲਿਸੀ ਕਿਹੜੀ ਆਈ ਹੈ?
ਪਰ ਇਹਨਾਂ ਪ੍ਰਸ਼ਾਸਨ ਨੇ, ਸਰਕਾਰ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੇ ਹੱਕ ਦੇ ਵਿੱਚ ਪਾਲਿਸੀ ਬਣਾਵਾਂਗੇ, ਪਰ 18 ਤਰੀਕ ਨੂੰ ਜਿਹੜੀ ਪਾਲਿਸੀ ਹੈ ਹੋਰ ਹੀ ਬਣਾਤੀ। ਸਾਡੇ ਜੋ ਕਲਸਟਰ ਨੇ, ਜਿੱਥੇ ਸਾਰਾ ਹੀ ਅਸੀਂ ਕਲਸਟਰ ਦੇ ਵਿੱਚ ਕੰਮ ਕਰਦੇ ਸੀ, ਉਹ ਤੋੜ ਦਿੱਤੇ ਗਏ ਨੇ। ਇੱਕ ਹੁੰਦਾ ਸੀ ਟੈਂਡਰ, ਅਸੀਂ ਤਾਂ ਚਾਹੁੰਦੇ ਸੀ ਟੈਂਡਰ ਪ੍ਰਕਿਰਿਆ ਖਤਮ ਹੋਵੇ, ਪਰ ਟੈਂਡਰ ਵੀ ਇਹਨਾਂ ਨੇ ਸਾਡੇ ਕੀ ਕੀਤਾ, ਲੇਬਰ ਕਾਰਡ ਦੇ ਇਕੱਠੇ ਕਰਤੇ, ਜਦੋਂ ਕਿ 2012 ਤੋਂ ਲੈ ਕੇ ਅਸੀਂ ਆਪਦੇ ਵੱਖਰੇ ਲੇਬਰ ਦੇ ਟੈਂਡਰ ਪਾ ਰਹੇ ਸੀ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਲੇਬਰ ਕਲਸਟਰ ਦੇ ਲੇਬਰ ਕਾਰਡ ਦੇ ਟੈਂਡਰ ਇਕੱਠੇ ਕੀਤੇ ਜਾਣ, ਇੱਕ ਜਿਹੜੇ ਕਲਸਟਰ ਆ ਉਹ ਇੱਕ ਕੀਤਾ ਜਾਵੇ। ਜਿੰਨਾ ਚਿਰ ਜੇ ਨਹੀਂ ਹੁੰਦਾ, ਓਨਾ ਚਿਰ ਸਾਡਾ ਇਹ ਸੰਘਰਸ਼ ਜਾਰੀ ਰਹੂਗਾ ਜੀ।